ਪਾਉਣ ਦੇ ਭੰਗੜੇ, ਭੰਗੜਾ ਪਾਉਣ ਦੇ, ਛੱਡ ਦੇ। ਓ ਛੱਡ ਦੇ, ਭੰਗੜੇ ਪਾਉਂਦਾ ਬੋਕ। ਓ ਬੋਕ ਭੰਗੜੇ ਪਾਉਂਦਾ। ਓ ਲਿਆ ਇੱਧਰ ਬੋਕ ਨੂੰ। ਕਿਉਂ ਵੀ?
ਦੇ ਦੇ ਦੇ।
ਉਹਨਾਂ ਵਾਸਤੇ ਹੈ ਪਰ। ਆ ਜਾ ਓਏ।
ਚਲੋ ਦੋ ਪੈਸੇ ਕੱਢ ਕੇ
ਉਰਾ ਫੜਾ ਰੁਪਈਏ।
ਦਿਓ ਪੈਸੇ।
ਓ ਭਲੇ ਮਾਨਸਾ, ਮੈਂ ਤੇਰਾ ਦੋਖੀ ਨਹੀਂ ਹੈਗਾ, ਮੈਨੇ ਤੋਲਤਾ ਬੱਕਰਾ ਵੀ ਨਾ ਗਰੀਬ ਦਾ ਫਾਇਦਾ ਕਰਾਂ ਮੈਂ।
ਜੇ ਪਤਾ ਕੀ ਆ, 15, ਕੋਈ ਇੱਕ ਮਿੰਟ, ਤੁਹਾਨੂੰ ਬੱਕਰਾ ਫਿਰ ਦੇਊ ਕੌਣ ਹੈ? ਇਹ ਥੋੜੀ ਗੱਲ ਆ। ਉਹ ਜੋ ਕਹੀ
ਐ ਤੈਨੂੰ ਮੁਫਤ ਵੀ ਨਹੀਂ ਫੜਾਉਣ ਲੱਗਿਆ ਇਹ। ਹਾਂ,
ਆ ਕੇ ਤੂੰ ਹੀ ਲੈ ਆਏਗਾ, ਜੇ ਨਾ ਲੈ ਗਿਆ 20 ਦਾ ਤਾਂ ਕਹੀ ਮੈਨੂੰ ਹੋਰ ਬੋਲ।
ਪਹਿਲਾਂ ਉੱਥੇ ਸੌਦਾ ਛੱਡੇ,
ਇਹਨੂੰ ਬੱਕਰਾ ਪਸੰਦ ਆਇਆ ਜੀ ਆਉਣ ਸਾਰ।
ਉਹ ਲੈਂਦੇ ਨਹੀਂ ਇਹਨਾਂ
ਪਹਿਲਾਂ ਉੱਥੇ ਸੌਦਾ ਛੱਡੇ। ਸੁਣ, ਮੈਂ ਹੀ ਝਾੜੂ ਉਹਦੇ ਨਾਲ, ਤੂੰ ਨਾ ਬੋਲ।
ਦਾ ਕੱਢ ਲੈਂਦੇ ਹਜੇ ਵਹਿਮ ਤੁਸੀਂ।
ਚਲੋ।
ਬਾਜੋ 1.5 ਲੱਖ ਵਾਲਾ ਦੇਖ ਲਓ ਉੱਥੇ, ਜਿਹੜਾ ਉਹ ਖੜਾ 1.5 ਲੱਖ
ਅਜੇ ਦੇਖਣ ਦੇ ਘੱਟ
ਓ ਭਲਿਆ ਲੋਕਾਂ, ਤੁਹਾਡੇ ਪਿੱਛੇ ਮੈਂ ਉਹਨਾਂ ਨਾਲ ਛਿੱਤਰ ਮਛਿੱਤਰੀ ਹੋ ਰਿਹਾ।
ਵਾਲਾ।
ਮੈਨੇ ਤੋਲਤਾ ਬੱਕਰਾ ਵੀ ਇੰਨੇ ਰੁਪਈਆਂ ਦਾ ਇਹ। ਨਾ ਲੈਣਾ ਇਹਨੂੰ ਟੋਟਾ, ਨਾ ਵੇਚਣਾ ਇਹਨੂੰ ਟੋਟਾ।
ਚਲੋ ਦਬਾ ਦੋ, ਦਬਾ ਦੋ, ਚਲੋ ਸਾਰਾ ਦੋ ਲੱਖ ਬਾਹਰ ਨੂੰ ਦਿਓ।
ਜਿਹਨੇ 1000 ਰੁਪਈਏ ਕੱਢ ਬਾਨੀ ਦਿਓ ਬਾਈ, ਕੱਢੋ ਬਾਨੀ। ਕਿਸੇ ਦਾ ਵੀ ਤੜਕੀ ਬੂਣੀ ਦਾ ਕੰਮ ਹੈ, ਸੌਦਾ ਖਰਾਬ ਨਾ ਕਰੋ।
ਫੜ ਲਾ ਵੀਰੇ, ਫੜ ਲਾ, ਫੜ ਲਾ, ਫੜਾ ਜਾ ਰਿਹਾ ਫੜੂਗਾ ਨਾਲ।
ਬੋਲਣ ਦਾ ਤਾਂ ਇਹ ਸਾਡਾ ਹੀ ਹੱਕ ਹੈ, ਉਸ ਦਾ ਬੋਲੇ ਨਹੀਂ।
ਹਾਂ, ਫੜ ਲੈ ਵੀਰੇ, ਫੜ ਲੈ।
ਚੱਕੋ ਮੁੰਡਿਆ, ਫੜ 17,000 ਰੁਪਈਆ ਫੜ,
ਓਏ ਫੜ ਲੈ, ਕਮਾਲ ਆ।
ਵਧੀਆ ਰਹੇਗਾ।
ਓ ਫੜ ਲੈ ਯਾਰ, ਹੱਦ ਹੋ ਗਈ।
ਤੂੰ ਵਧੀਆ ਰਹੇਗਾ। ਤੜਕੇ ਨੂੰ ਤੜਕਾ ਲਾ ਲੈ,
ਆ ਮੁੰਡਿਆ ਵੇ, ਪੂਰੇ ਕਰ ਮੇਰੇ ਕੋਲ।
ਲਾਓ ਮੱਥੇ।
ਕਿਹਦਾ ਬਾਈ ਦਾ ਇਹ?
ਤੜਕੇ ਨੂੰ ਤੜਕਾ ਲਾ ਲੈ, ਜੇਬ 'ਚ ਪਾ ਲੈ ਬਸ।
ਤੂੰ ਪਾਗਲ ਹੋ,
ਮੈਂ ਤੇਰਾ ਕੋਈ ਦੋਖੀ ਨਹੀਂ ਹੈਗਾ।
ਤੈਨੂੰ ਕਾਮਲਾ ਤੇਰੇ ਕੋਈ ਦੋਸਤੀ ਨਾਲ ਮੈਂ
ਲਿਆ ਓਏ,
ਦੇ ਦੋ।
ਬੋਲਾ ਬੰਦਾ ਬਣਾ ਕੇ ਪਰਾਂ ਕਰ।
ਸਹੀ ਗੱਲ ਹੈ, ਸਹੀ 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 ਸਹੀ, ਬਿਲਕੁਲ ਸਹੀ।
ਇੱਕ ਰੀਸ ਨਾ ਕਿਸੇ ਦੀ। ਉਹ ਫਲਾਣੇ ਦਾ 60 ਦਾ ਵੇਚ ਗਿਆ, 70, ਉਹ ਕੋਈ ਕੁਆਲਿਟੀ ਵਿਕਦੀ ਹੈ। ਕਿਉਂ ਜੀ?
ਉਹ ਤਾਂ ਸਹੀ ਗੱਲ ਹੈ।
ਕੁਆਲਿਟੀਆਂ ਵਿਕਦੀਆਂ ਨੇ ਯਾਰ।
ਚੱਲ ਕਹਿਣਾ ਹੀ ਕਹਿਣਾ
ਕੁੜੀ ਜਾ ਉਧਰ ਮਾਰਦਾ
ਉਹਦੇ ਨਾਲ ਵਧੀਆ ਸੀ ਬੱਕਰਾ 30,000।
ਮੈਂ ਰਾਤ 1,80,000 ਪੱਟ ਤੇ ਲਾਤਾ ਕਿਸੇ ਦੀ ਤੇ ਅਗਲੇ ਨੇ ਦਿੱਤੀ ਨਹੀਂ। ਮੈਂ ਕਹਾ 2.10 ਦੀ ਦੇਣੀ ਤੀ ਮਹਾਰਾਸ਼ਟਰ ਚ, ਮੈਂ ਵੀ ਉਹ ਚੋਂ ਪੈਸੇ ਖਾਂਦਾ ਸੀ ਅਗਲੇ ਨੂੰ, ਅਗਲੇ ਨੇ ਨਹੀਂ ਵੇਚੀ।
ਹੋਰ ਬੰਦੇ
ਸਾਨੂੰ ਇਹ ਨਹੀਂ ਹੈਗੀ ਗੱਲ ਵੀ ਤੁਹਾਡੀ ਦਲਾਲੀ ਤੇ ਖੜੇ ਆ, ਸਾਡਾ ਦਿਨ ਰਾਤ ਬਿਜ਼ਨਸ ਚੱਲਦਾ ਹੈ। ਅਸੀਂ ਫੋਨਾਂ ਤੇ ਮਾਲ ਵੇਚਦੇ ਆ, ਸਾਨੂੰ ਤਾਂ 10-10 ਹਜ਼ਾਰ ਇਕੱਠਾ ਮਿੰਟ ਚ ਬਣ ਜਾਂਦਾ। ਇਹ ਤਾਂ ਇੱਕ ਸਾਨੂੰ ਕੰਮ ਤੁਹਾਡੀ ਮੰਡੀ ਦੇ ਵਿੱਚ ਆ ਕੇ ਕਰਨਾ ਪੈਂਦਾ ਹੈ।
ਤਾਰਾ ਫੜਾਤਾ।
17 ਆ ਗਏ ਬਾਈ, ਤੇ ਐਂ ਕਰ ਇਹਨਾਂ ਨੂੰ ਚਾਹੇ 10 ਰੁਪਏ ਛੋੜ ਕਰ ਦੇ, ਠੀਕ ਹੈ, ਮੇਰੀ ਕਰਾ ਦੇ ਬੂਣੀ, ਜੋ ਮਰਜ਼ੀ ਕਰਾ ਦੇ।
ਚਲੋ ਤਾਂ ਠੀਕ।
ਥੋਤੋਂ 200 ਨੂੰ ਵੀ ਕਿਹਾ ਸੀ ਤੁਹਾਨੂੰ, ਹਾਂ ਤੁਹਾਨੂੰ ਕੁੱਟ ਕੇ ਸੌਦਾ ਦਵਾਇਆ ਛਿੱਤਰ ਨਾਲ।
ਲਾ ਖੋਲੋ ਵਾਈ ਸੋ ਖੋਲੋ ਤਾਂ ਲੈ ਹੋਰ ਖਾਣਾ ਹੀ ਨਾ
ਮੈਂ ਤੇਰੀ ਬੂਣੀ ਕਰਕੇ ਤੁਰਿਆ ਹੁਣ।
ਹੈਗੇ ਪੁੱਤ ਬਸ ਵਾਰੇ ਆ ਰਹੇ ਜੀ, ਹੋਰ ਬੋਲਾ
और एक ਵਾਗਰ ਚੋਲਾ ਨੇ।
ਬਸ ਠੀਕ ਹੈ,
ਬਸ ਠੀਕ ਹੈ ਜੀ। ਤੇ ਬਸ 20 ਰੁਪਏ ਹੈਗੇ 10 ਤੇ 10 20 ਰੁਪਏ ਉਹ ਦੇਖਿਓ ਡਿੱਗੀ ਪਏ 20 ਰੁਪਏ ਦੇ
ਇਹਨੂੰ ਛੋੜ ਕਰ ਦੇਖੀ ਆਓ ਕੀ ਡਿੱਪਿਆ। ਚੱਲ ਦੇ ਦੇ ਵਿਚਾਰਿਆਂ ਆ ਖਲਾ ਕੇ ਝੋਲੀ ਬਾਈ, ਝੋਲੀ ਚ ਪਾ ਦੇ ਰੱਸਾ ਦੇ।
ਉਹ ਲੈ ਮੈਂ ਤੁਹਾਨੂੰ ਖਿਲਾ ਲੈ ਭਾਈ,
ਉਹ ਮਾਰਨਾ ਮਾਰਨਾ ਭਗਤਾ।
ਹਟ ਜਾਓ। ਲੈ ਭਾਈ।